ਇਹ ਵੀ ਨਾ ਮਾਰਦੀ ਹੈ ਭੈਣ ਚੋਦ ਦੀ ਫਿਰ ਇਧਰੋਂ। ਇਹ ਰਗੜ ਦੂਗੀ ਮੈਨੂੰ, ਮੈਂ ਹੁਣ ਦੱਸ ਕਿੱਥੇ ਗਰੀਬ ਆਦਮੀ। ਦੇਣਾ ਨਾ ਦੇਣਾ ਸੌਦਾ ਸਰਦਾਰ ਜੀ ਰਹਿ ਗਈ ਤੇਰੀ ਕੁੱਛਲ। ਸੌਦਾ ਤੇਰਾ, ਪੈਸੇ ਮੇਰੇ। ਪਰ ਜਿਹੜਾ ਮੁੱਲ ਇਹ ਲਾਈ ਜਾਂਦਾ ਨਾ, ਮੈਂ 13,000 ਤੋਂ ਨੇ ਦੇਖ ਲੈ ਕਿੱਥੇ ਦੇ ਕਿੱਥੇ ਗੱਡੀ ਚੱਕਤੀ ਬੰਦੇ ਦੀ ਸਰਦਾਰ ਜੀ ਹਜੇ ਵੀ
ਤੇ ਮੈਨੂੰ ਤੂੰ ਐ ਕਰ, 30,000 ਤੋਂ ਮੈਨੂੰ ਇਹ ਕਿੱਥੇ 23 ਤੇ ਲੈ ਆ।
ਉਹ ਯਾਰ ਆਏ ਤਾਂ ਤੂੰ ਜਿੰਨੇ ਮਰਜ਼ੀ ਮੰਗੀ ਜਾਂ ਮੰਗੇ ਨਾਲ ਤਾਂ ਚਲਾ ਰਾਜੂ, ਰਾਜੂ ਮੰਗਣ ਨੂੰ ਕਿੰਨੇ
ਫੇਰ ਮੈਂ ਤੈਨੂੰ ਐ ਜਾਣ, ਮੈਂ ਆਖੀ ਜਾਵਾਂ, ਮੈਨੂੰ ਐ ਇੰਨਾ ਘਟ ਗਿਆ ਫੇਰ।
ਉਰੇ ਆ, ਉਰੇ ਆ, ਸਾਹਮਣੇ ਮੋੜ ਤੇ ਖੜ ਕੇ ਦੇਖੀ ਬੇ ਮਿੱਤਰਾ, ਆਈ ਨਾ ਘਰਦਿਆਂ ਨਾਲ ਲੜ ਕੇ।
ਮਰਜ਼ੀ ਹੈ। ਹਾਏ ਹਾਏ, ਆ ਦੇਖੀ ਵੇ।
ਯਾਰ ਚੱਲ ਹੋ,
ਮੈਂ ਬਾਈ ਨੂੰ ਕਿਹਾ ਇੱਕ ਮਖਾ ਠੀਕ ਆ, ਇੱਕ ਮਾੜੀ ਆ।
ਇਹ ਕੀ ਲਾਇਆ?
ਇਹਦਾ 14 ਕਹਿੰਦਾ ਦੋਨਾਂ ਦਾ।
ਰਾਜੂ ਆ ਲੱਸੀ ਆ ਇੱਕ।
ਖਰਚਾ ਉਹਦਾ ਵੀ ਗਲਤ ਹੈ, ਆਪਾਂ ਉਹਨੂੰ ਵੀ ਕਹਿੰਦੇ ਆ ਮੂੰਹ ਤੇ। ਮੈਂ ਲਾਉਂ ਮੁੱਲ ਹਿਸਾਬ ਨਾਲ। ਬਿੱਲੇ ਥੋੜਾ ਜਿਹਾ ਤੇਰਾ ਮੁੱਲ ਥੋੜਾ ਜਿਹਾ ਗੱਲ
ਆਲਾ ਬਾਈ ਆ ਚੱਕ, ਜਿੰਨੇ ਦੀਆਂ ਤੈਨੂੰ ਲੱਗਦੀਆਂ ਨੇ ਤੇਰੇ ਕੋਲ ਬਸ ਖੁਸ਼ ਆ ਹੁਣ ਤਾਂ।
ਹਿਸਾਬ ਨਾਲ ਕਰ ਲਈਏ ਜੀ।
ਤੂੰ ਕਰ ਲੈ, ਹੱਥ ਮਾਰ ਲੈ, ਇੱਕ ਠੀਕ ਆ, ਇੱਕ ਨਰਮ ਹੈ ਜਮੀ।
ਹਾਂ ਨਰਮ
ਜਿਹੜੀ ਹੱਕ ਦੀ ਗੱਲ ਆ, ਰੱਬ ਨੂੰ ਅੰਨ ਖਾਦੇ ਨਾਲ ਪੇਟ ਭਰੂ, ਗੰਦ ਖਾਦੇ ਨਾਲ ਢਿੱਡ ਨਹੀਂ।
ਇਹ ਫੰਡਰ ਹੈ। ਹਾਂ ਇਹ ਫੰਡਰ ਹੈ, ਇੱਕ ਫੰਡਰ ਹੈ।
ਇੱਕ ਰਾਜੀ ਹੈ ਜਿਹੜੀ ਗੱਲ ਮੈਂ ਦੱਸ ਗਈ ਹੈ।
ਸੁਣੀ ਮੜ ਜਾ ਯਾਰ, ਇਹ ਕੀ ਕਹਿੰਦਾ ਉਧਰ ਹੋ ਕੇ ਕਿਹੜਾ ਮੈਂ ਗੱਲ ਕਰਦਾ।
ਬਾਈ ਨੇ ਕਹਿਤਾ ਸੀ ਬਣਾ 30, ਫਿਰ ਇਹਨੇ 25 ਕਹਿਤਾ, ਕਹਿੰਦਾ ਵੀ ਸਹੀ ਲਾ ਵੀ। ਮੈਂ ਕਿਹਾ ਬਾਈ ਇੱਕ ਦਾ ਵੀ ਮੁੱਲ ਲਾਤਾ ਸੀ ਅੱਡ, ਕੱਲੀ ਦਾ 8000 ਰੁਪਏ ਕਹਿੰਦਾ ਸੀ ਬਾਈ ਨੂੰ। ਇਹ ਕਹਿੰਦਾ ਵੀ ਮੇਰੀ ਆਹ ਨਹੀਂ ਵਿਕਣੀ ਮਗਰੋਂ।
ਫੇਰ ਤਾਂ ਠੀਕ, ਫੇਰ ਨਹੀਂ ਵਿਕਦੀ, ਦੋਵਾਂ ਨੂੰ ਇਕੱਠੀਆਂ ਲੈ ਲੈ।
ਮੈਂ ਤਾਂ ਇਹਨੂੰ ਰਾਜੂ ਤਿੰਨੇ ਇਕੱਠੇ ਆਖਿਆ ਜੀ, ਇਹ ਕਹਿੰਦਾ ਚੱਲ ਪੱਟ ਤੂੰ
ਨਹੀਂ ਉਹਦਾ ਮੈਂ ਕਿਹਾ ਪੱਠ ਰੱਖਣ 'ਚ ਵੀ ਚਲੀ ਜਾਊਗੀ,
ਹਾਂ ਹਾਂ ਹਾਂ
ਰੱਖ ਲੈ, ਫਿਰ ਮੈਂ
ਪਰਲੀ ਕਾਲੀ
ਹਾਂ ਰੱਖਣ ਚ,
ਕਿਹਾ ਮੈਂ ਜੋ ਮੇਰੀ ਇਹ
ਉਹ ਇਹਦਾ ਰੱਖਣ 'ਚ ਵੀ ਚਲੀ ਜਾਊ।
ਹਾਂ ਰੱਖਣ ਚਲੀ ਜਾਊ।
ਕੱਢਦਾ ਫਿਰ ਮੈਂ ਰੇਟ ਹੋ ਜਾਂਦਾ।
ਗੱਬਣ ਹੈ, ਹੈਂ
ਪਤਾ ਨਹੀਂ ਕੱਪੜੇ ਇਹਨਾਂ ਚੈੱਕ ਕਰੀ ਹੁਣ ਬਾਈ,
ਫੰਡਰ ਹੈ ਕਿ ਗੱਬਣ ਬਈ?
ਗੱਬਣ ਹੋਊ ਦੋ ਕੁ
ਹਾਂ ਗੱਬਣ ਹੈ, ਇਹ ਤਾਂ ਰੱਖਣ ਚ ਕਾਹਨੂੰ ਕਾਲ ਵਟਾਉਣਾ ਚਾਹੀਦਾ।
ਫਿਰ ਇਹਦਾ ਰੱਖਣ 'ਚ ਵਿਕ ਜੂ ਯਾਰ, ਇਹਨੂੰ ਕਾਹਨੂੰ ਬਣਾਉਣਾ ਵਿਚਾਰੀ ਨੂੰ। ਨਾ ਨਾ ਨਾ, ਅਸੀਂ ਲੈਂਦੀ ਨਹੀਂ, ਆਪ ਨਹੀਂ ਲੈਂਦੀ।
ਪਿੱਛਾ ਨੂੰ ਹੋ ਜਾ ਬਿੱਲੇ।
ਇੱਧਰ ਹੋ ਜਾਓ ਭਾਈ, ਵੀਡੀਓ ਬਣ
ਹੁਣ ਕੀ ਕਰਾਂ,
ਮੈਂ ਤਾਂ ਇਹਨੂੰ ਕਹਿੰਦਾ ਭਾਈ 25 ਦੀਆਂ ਲੈ ਜਾ।
25 ਦਿਨ ਜਾਂਦੀ ਆ, ਫੇਰ ਤੇਰੀ ਮਰਜ਼ੀ ਆ, ਖੜਾ ਰਹੇ ਭਾਈ।
ਫੇਰ ਤਾਂ ਭਾਵੇਂ ਸ਼ਾਮ ਤੱਕ ਬਹੁਤ ਬਹੁਤ
ਮਾਲ ਬਹੁਤ ਆਇਆ ਹੈ ਕਾਟੂ।
ਕੋਈ ਨੀ।
ਵਿਕਣੀਆਂ ਵੀਰਾ, ਮਾਲ ਦਾ ਮੁੱਲ ਚਾਹੇ ਮੈਨੂੰ ਦੇ ਦੀ ਚਾਹੇ ਹੋਰ ਨੂੰ ਦੇ ਦੀ ਬਾਈ। ਨਹੀਂ ਬੱਕਰੀਆਂ ਹੀ ਅਸੀਂ
15,000 ਦੀਆਂ ਦਿੰਨੇ, 15.5 ਦੀਆਂ ਦਿੰਨੇ।
ਨਾ।
ਹੁਣ ਕਿਆ ਕਰਾਂ ਬਿੱਲੇ, ਜੇ ਹੁੰਦਾ ਚੰਗਾ ਮਾਲ ਰੱਖਣਾ ਫਿਰ ਤਾਂ ਮੈਂ ਮੁੱਲ ਵੀ ਲਾਉਂਦਾ।
ਬਸ ਹੁਣ ਤਾਂ ਉਹ ਆਪ ਹੀ ਦੇਖ ਲਾ ਪਾਪੜੀ ਆ ਕੱਲੀ ਆ। ਫੇਰ ਤਾਂ ਮੈਂ ਵੀ ਤੈਨੂੰ ਪਤਾ ਨਾ ਰਾਜੂ, ਮੈਂ ਪਿੱਛੇ ਨਹੀਂ ਹਟਦਾ ਸੌਦੇ ਤੋਂ।
ਇਹ ਮਾਲ ਹੈ ਕੱਟਣ ਵਾਲਾ,
ਹਾਂ ਜੇ ਐ ਹੁੰਦੀਆਂ ਦੇਖੀ ਐ ਲਸ ਲਸ ਕਰਦੀਆਂ ਹੁੰਦੀਆਂ ਦੋਨੇ ਬਰਾਬਰ ਦੀਆਂ, ਫਿਰ ਤਾਂ ਤੈਨੂੰ ਪਤਾ ਮੈਂ ਹਟਣ ਵਾਲਾ ਬੰਦਾ ਨਹੀਂ, ਉਦੋਂ ਹੀ ਪੜਾਕੇ ਠਾ
ਕੱਟਣ ਵਾਲਾ ਮਾਲ।
ਫੇਰ ਤੈਨੂੰ ਇੰਨੇ ਦੀਆਂ ਵੀ ਨਹੀਂ ਸੀ ਮਿਲਦੀਆਂ ਸੀ।
ਦੇਣਾ।
ਕੋਈ ਨਾ,
ਭਾਈ ਗੱਲ ਐ ਨਹੀਂ, ਮਿਲਣ ਮਲਾਉਣ ਦੀ ਤਾਂ ਛੱਡ ਤੂੰ, ਮਿਲ ਜਾਂਦੀਆਂ ਮਿਲਣ ਨੂੰ ਤਾਂ ਛੱਡ ਤੂੰ ਗੱਲ, ਬੱਕਰੀਆਂ ਬਥੇਰੀਆਂ ਮਿਲ ਜਾਂਦੀਆਂ ਭਾਜੀ।
20 ਤੋਂ ਘੱਟ ਨਹੀਂ ਦਿੰਦੇ, ਕੁਛ ਹੋ ਜਾ।
ਇਹ ਕਹਿੰਦਾ ਬਈ 23 ਤੋਂ ਘੱਟ ਨਹੀਂ ਦਿੰਦੇ, ਕੁਛ ਹੋ ਜੇ ਭਵਾਂ ਜਮਾਂ ਹੀ ਲੈਣ ਤੇ ਆ ਗਿਆ।
ਕੱਲੀ 8000 ਦੀ ਬਾਊ ਜੀ ਦਿੰਨੇ ਹੋ?
ਉਹ ਯਾਰ ਜੇ ਤੈਨੂੰ ਦੋਨੇ ਕਹਤਾ ਵੀ ਦੋਨੇ ਦੇਊਂਗਾ ਦੋਨੇ।
8500 ਦੀ ਕੱਲੀ ਦਿੰਨਾ ਦੋਨੇ, ਫਿਰ ਤੂੰ ਵੇਚਣ ਦਾ ਇਰਾਦਾ ਹੀ ਨਹੀਂ ਤੇਰਾ, ਤੇਰਾ ਇਰਾਦਾ ਹੀ।
ਖੜ ਜਾ ਯਾਰ, ਖੜ ਜਾ ਓਏ, ਖੜ ਜਾ ਬਿੱਲਿਆ। 16 ਦੀਆਂ ਦਿੰਨੇ ਦੋਏ।
ਨਾ।
ਚਲ ਆਇਆ ਭਾਈ ਫਿਰ ਬਸ ਹੁਣ ਨਾ ਧੱਕਾ ਕਰ।
ਖੜ ਜਾ ਹੁਣ ਤੂੰ ਐ ਨਾ ਕਰ ਨਾ, ਖੜ ਜਾ ਯਾਰ।
ਆਹ ਦੇਖ ਲੈ ਇਹਦੇ ਕੰਨੀ ਨਿਗਾਹ ਮਾਰ ਲੈ ਪਾਪੜ ਕੰਨੀ।
ਓਏ ਇਹਦੇ ਕੰਨੀ ਦੇਖ ਲੈ ਪਤੰਦਰਾ, ਇਹਦੇ ਹੱਥ ਲਾਈ ਜਾਂਦਾ ਤੂੰ ਹੈਂ।
ਇਹ ਕੱਲੀ ਨੂੰ ਮੂਹਰੇ ਸਰਦਾਰਾ ਗੱਲ ਸੁਣ ਮੇਰੀ, ਇਹ ਹੁਣ ਰਾਜੀ ਆ ਕੱਲੀ, ਇਹ ਵੀ ਨਾ ਮਾਰਦੀ ਆ ਭੈਣ ਚੋਦ ਦੀ, ਫਿਰ ਇਧਰੋਂ ਇਹ ਰਗੜ ਦੂਗੀ ਮੈਨੂੰ। ਮੈਂ ਹੁਣ ਦੱਸ ਕਿੱਥੇ ਗਰੀਬ ਆਦਮੀ
ਇੱਕ ਤਾਂ ਰਗੜਿਆ ਜਾਊ ਗਈ।
ਇਹ ਦੁਨੀਆ ਤੇ ਤਾਂ ਫਿਰ ਚੱਲਦਾ ਹੀ ਆਇਆ ਕੰਮ।
ਕਿਉਂ ਬਈ?
ਜੇ ਹੁਣ ਆਪਾਂ ਰੋਜ਼ ਹੀ ਕਹੀ ਜਾਵੇ ਆਪਾਂ ਨੂੰ ਨਫਾ ਹੋਈ ਜਾਵੇ, ਆਪਾਂ ਨੂੰ ਹੋਈ ਜਾਵੇ, ਟੋਟਾ ਕੌਣ ਚੱਲੂ?
ਪਹਿਲਵਾਨ ਇੱਕ ਤਾਂ ਢਹੂ ਗਈ। ਐ ਨਾ ਭੱਜ, ਉਰੇ ਆ ਜਾ, ਉਰੇ ਭੱਜ ਨਾ।
ਬਸ ਯਾਰ, ਹੁਣ ਤਾਂ ਰਾਜੂ ਜਾਇਜ਼ ਐਂਡ ਹੈ ਯਾਰ।
ਹਾਂ,
ਆ ਵੀ ਨਹੀਂ,
ਓਏ ਖੜਤਾ ਜਾ ਯਾਰ।
ਤੂੰ ਦਬਾਉਂਦਾ ਨਹੀਂ, ਕਿਹੜਾ ਕੋਈ ਪਹਿਲੀ ਵਾਰੀ ਸੌਦਾ ਕਰਾਉਣ ਲੱਗਿਆ ਮੈਂ।
ਬਾਈ ਦੇ ਦੇ, ਐ ਨਾ ਕਰੋ, ਹੱਥ ਕਰ ਉਹਦਾ ਹੱਥ ਤਾਂ ਕਰ, ਨਾ ਰੱਖੀ।
ਕੋਈ ਨਹੀਂ, ਦੱਸ ਦੇ ਦੱਸ ਦੇ, ਕੋਈ ਗੱਲ ਨਹੀਂ, ਦੱਸ ਦੇ ਫਿਰ ਅਸੀਂ ਦੱਸ ਦੇ।
ਤੈਨੂੰ ਨਹੀਂ ਪੁੱਗੂ, ਨਾ ਰੱਖੀ। ਉਹ ਤਾਂ ਨੇ ਬੁਲਾ ਲਿਆ, ਮੈਂ ਤਾਂ ਗਾਹਾਂ ਸੌਦਾ ਕਰਨ ਜਾਂਦਾ ਸੀ ਕਿਤੇ, ਫਿਰ ਆਉਣਾ ਪੈਂਦਾ ਸਾਨੂੰ ਗਾਹਕ ਲਵੇ।
ਚੱਲ ਕੋਈ
16.5 ਦੀਆਂ ਵੇਚਤੀਆਂ, ਕੀ ਗੱਲ ਆ?
ਨੀ। ਨਾ ਤੈਨੂੰ ਕਿਹਾ ਤਾਂ ਕਿਹਾ ਤੈਨੂੰ ਮੈਂ ਤੇ ਕਿਹਾ ਤੈਨੂੰ, ਤੂੰ ਆਪ ਹੀ ਦੇਖ ਲੈ।
ਉਹਦੇ ਬਿਨਾਂ ਪੁੱਛੇ ਪਾਤੇ ਮੈਨੇ ਪੈਸੇ ਹੈ।
ਬਾਈ ਇੱਕ ਦਿਨ ਦੱਸਾਂ ਮੈਂ, ਦੇਣਾ ਨਾ ਦੇਣਾ ਸੌਦਾ ਸਰਦਾਰ ਜੀ ਰਹਿ ਗਈ ਤੇਰੀ ਉਛਲ, ਸੌਦਾ ਤੇਰਾ ਪੈਸੇ ਮੇਰੇ, ਪਰ ਜਿਹੜਾ ਮੁੱਲ ਇਹ ਲਾਈ ਜਾਂਦਾ ਨਾ, ਮੈਂ 13,000 ਤੋਂ ਨੇ ਦੇਖ ਲੈ ਕਿੱਥੇ ਦੇ ਕਿੱਥੇ ਗੱਡੀ ਚੱਕਦੀ, ਕਿੰਨਾ ਵਧਾਤਾ
ਆਪ ਕੀ ਦੇਖੂਗਾ
ਤੇ ਮੈਂ
3500 ਰੁਪਿਆ ਬੰਦੇ ਨੇ ਚੱਕਦਾ, ਤੂੰ ਬੰਦੇ ਦੀ ਸਰਦਾਰ ਜੀ ਹਜੇ ਵੀ ਕਦਰ।
ਤੇ ਮੈਨੂੰ ਤੂੰ ਐਂ ਕਰ, 30,000 ਤੋਂ ਮੈਨੂੰ ਇਹ ਕਿੱਥੇ 23 ਤੇ ਲਿਆ ਫੇਰ ਮੈਂ ਤੈਨੂੰ ਐ ਜਾਣ ਮੈਂ ਆਖੀ ਜਾਵਾਂ, ਮੈਨੂੰ ਐ ਕਿੰਨਾ ਘਟ ਗਿਆ ਫਿਰ।
ਉਹ ਯਾਰ ਐ ਤਾਂ ਤੂੰ ਜਿੰਨੇ ਮਰਜ਼ੀ ਮੰਗੀ ਜਾਂ ਮੰਗੇ ਨਾਲ ਤਾਂ ਨਹੀਂ ਮਿਲਦੇ। ਚਲ ਆ ਰਾਜੂ, ਰਾਜੂ ਹੁਣ ਛੱਡ ਦੇ ਇਹਨਾਂ ਨੂੰ, ਛੱਡ ਦੇ, ਵੇਚ ਲੈਣ ਇਹਨੂੰ।
ਹੈ?
ਬੜੀ ਐਂਡ ਕਰਦਾ ਨਾ ਬੰਦਾ ਜਿਹੜਾ, ਬਾਅਦ ਚ ਅਗਲਾ ਕਹਿੰਦਾ ਹੁੰਦਾ ਵੀ ਯਾਰ ਤੜਕੇ ਕੀ ਲੱਗੀ ਜਾਂਦਾ, ਵੀ ਹੁਣ ਦੁਪਹਿਰ ਨੂੰ ਭੈਣ ਦੇਣਾ, ਹੁਣ ਕੀ ਹੋਈ ਜਾਂਦਾ। ਇਹ ਟਾਈਮ ਸਮਾਂ ਹੁੰਦਾ ਵੀਰ ਜੀ ਸੌਦੇ ਦਾ।
ਚੱਲ ਕੋਈ ਨਹੀਂ, ਆਪਾਂ ਕਿਹੜਾ ਵਪਾਰੀ ਆ, ਘਰੇ ਲੈ ਜਾਂਗੇ, ਮਾਲ 'ਚ ਛੱਡ ਜਾਂਗੇ ਯਾਰ,
ਨਹੀਂ ਬਾਈ ਜੀ, ਭਾਵੇਂ ਘਰੇ ਲੈ ਜਾ, ਮੈਂ ਤੈਨੂੰ ਐ ਨਹੀਂ ਕਹਿੰਦਾ, ਪਰ ਮੁੱਲ ਬਹੁਤ ਧੱਕਦਾ ਉਹਨੇ। ਦੇਣੀਆਂ ਭਰਾਵਾ ਦੇ ਦੇ, ਨਹੀਂ ਤੇਰੀ ਮਰਜ਼ੀ ਦੀ ਗੱਲ ਹੈ।
ਉਹਨਾਂ ਕਰੀ ਹੱਥ, ਉਹਨਾਂ ਦਾ ਹੱਥ ਕਰ, ਬਸ ਵੇਚਤੀਆਂ।
ਛੱਡ ਦੇ ਹੁਣ, ਆ ਜਾ ਰਾਜੂ।
ਦੱਸ। ਨਾ 19 ਤੋਂ ਘੱਟ ਨਹੀਂ।
ਓਰੇ ਆ ਬਿੱਲਿਆ,
ਆ ਗਈਆਂ ਬੱਕਰੀਆਂ ਹੀ ਬੱਕਰੀਆਂ, ਕਿਹੜਾ ਤੋੜਾ
ਉਹ ਆਈ ਜਾਊ, ਇਹ ਤਾਂ ਮੰਡੀ ਆ ਯਾਰ,
ਨਹੀਂ।
ਓਏ ਤੋੜਾ ਨਹੀਂ ਕਾਸੇ ਦਾ,
ਮੰਡੀ ਆ ਤਾਂ।
ਉਹ ਗੱਲ ਕਰਦੇ, ਇਹਨੂੰ ਪਤਾ ਬਾਈ ਨੂੰ ਮੈਂ ਦੋ ਗੱਡੀਆਂ ਖਰੀਦਦਾ, ਕਿਹੜਾ ਮੈਂ ਕੱਧੀ ਲੈਣਾ ਬਾਈ ਯਾਰ।
ਮੈਨੂੰ ਪਤਾ ਹੈ। ਕਰਦੇ ਆ ਕੁਛ ਪੱਕਾ ਕੰਮ।
ਬਸ ਹੁਣ ਤੱਕ ਹੀ ਬਾਈ ਰਾਜੂ ਕਰੇਗਾ। ਆਹ ਦੇਖ ਲੈ ਇੱਧਰ 5000 ਦੀ ਬੱਕਰੀ, ਹੁਣ ਦੱਸ ਇਹ ਕਿੰਨੇ ਚ ਪਾਉਂਗਾ ਬੰਦਾ। ਤੈਨੂੰ ਵੀ ਸਾਰਾ ਭੇਤ ਯਾਰ, ਤੂੰ ਕਿਹੜਾ ਕੋਈ ਨਿਆਣਾ, ਕਿਹੜਾ ਸਾਰੀ ਉਮਰ ਹੀ ਬੱਕਰੀ।
ਲੈ 17,000 ਦੀਆਂ ਦੇ ਭਾਈ ਬਸ, ਕੋਈ ਧੱਕਾ ਨਹੀਂ ਹੈਗਾ, 500 ਹੀ ਪਾਇਆ ਹੈ।
ਨਾ ਬਾਈ ਯਾਰ, ਧੱਕਾ ਕਰੀ ਜਾਂਦਾ
ਪੂਰੇ 20 ਦੀਆਂ ਕਰਦੇ, ਤੈਨੂੰ ਕਹਿਤਾ ਜੱਕ ਯਾਰ, ਹੁਣ ਤੈਨੂੰ ਵੀ ਨੀ ਮੈਂ ਉਹ ਕਰਦਾ।
ਲੈ ਮੈਂ ਤੈਨੂੰ ਵੀ ਨਹੀਂ ਉਹ ਕਰਦਾ, ਵੇਚਤੀਆਂ 17.5 ਦੀਆਂ।
ਨਾ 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 ਨਾ,
ਚੁੱਪ ਕਰ ਜਾ, ਚੁੱਪ ਕਰ ਜਾ, ਮੈਨੇ ਮੁੱਲ ਬੜਾ ਸਹੀ ਲਾਇਆ ਹੈ। ਪੁੱਗਦੀਆਂ ਨੇ ਕਿ ਨਹੀਂ ਪੁੱਗਦੀਆਂ?
ਸਮਝ ਹੁੰਦਾ।
ਮੇਥੋਂ ਨਾ ਡਰੀ, ਦਿਲ ਖੋਲ ਕੇ ਗੱਲ ਕਰੀ ਹੈ।
ਤੇ ਇੱਥੋਂ ਨਹੀਂ ਡਰਦਾ ਮੈਂ, 19 ਦੀਆਂ ਕਰਦੇ ਚੱਕ, ਹੋਰ ਤਾਂ ਹੁਣ ਇਦੋਂ
ਉਨੀਆਂ ਨਹੀਂ ਦੀਆਂ ਨਹੀਂ ਹੁੰਦੀਆਂ, ਹੁਣ ਬਿੱਲੇ ਦੀ ਮਰਜ਼ੀ ਹੈ।
ਹੁਣ ਛੱਡ ਦੇ, ਹੁਣ ਛੱਡ ਦੇ, ਬਸ ਰਹਿਣ ਦੇ ਹੁਣ।
ਤੈਨੂੰ ਕਿਉਂ ਦੇਊਗਾ ਬਈ, ਵਿਚਾਲੇ ਤਾਂ ਮੈਂ ਖੜਾ ਨਾ ਓਏ।
ਨਹੀਂ ਛੱਡ ਦੇ ਹੁਣ, ਰਗੜੀ ਹੁਣ ਨਾ ਮਾਰ ਤੂੰ ਤਾਂ ਮੈਨੂੰ ਬਾਹਲਾ ਚੱਕਦਾ ਯਾਰ, ਮੇਰਾ ਮਾਰ ਹੀ ਦਿੱਤਾ ਹੁਣ ਇੰਨੇ ਤਾਂ ਕਿੱਥੇ ਤੇਰਾ ਕਿੱਧਰ ਦੀ ਕਿੱਧਰ ਤੇ ਇੰਨਾ ਮੁੱਲ ਵਧਾਤਾ ਯਾਰ।
ਇੱਕ ਤਾਂ ਮਰੂਗਾ ਜੇ ਤੂੰ ਜਾਂ ਮੈਂ। ਪੈਸੇ ਫੜਾ ਰਾਂ, ਪੈਸੇ ਕੱਢ ਦੇ ਪਿੱਛੋਂ ਹੀ।
ਫੜ ਯਾਰ। 7 8 8 9 9 10 11 13
ਸੁਣੀ ਕੌਣ ਹੈ ਇਹ? ਸੁਣ ਲੈ,
ਹਲੋ ਜੀ, 16.5 ਠੀਕ।
17.5 ਚ ਨਿਬੜਿਆ ਸੌਦਾ।
ਨਹੀਂ ਯਾਰ ਰਾਜੂ, ਨਹੀਂ ਨਹੀਂ, ਤੂੰ ਤਾਂ ਬਾਹਲੀ
ਨਾ ਨਾ, ਸਭ ਦੇ ਸਾਹਮਣੇ 17.5 ਚ ਨਿਬੜਿਆ। 17.5 ਚ ਐਨ ਮੈਂ ਜਮਾ ਨਿਚੋੜ ਕੇ ਮਾਰਿਆ। ਉਹ ਵੀ ਸੱਪ ਹੈ।
ਸੱਪ ਤਾਂ ਸਾਰੇ ਹੀ ਹੁੰਦੇ ਨੇ, ਸੱਪ ਕਿਹੜਾ ਨਹੀਂ ਹੁੰਦਾ? ਕਿੰਨਾ ਆ, ਕਿੰਨਾ ਹੋਇਆ
ਬਸ ਸਾਡੀ ਗੱਲ ਤੇ ਫੁੱਲ ਚੜ, ਮੈਂ ਵੱਧ ਨਹੀਂ ਦਿੰਦਾ ਉਹਨਾਂ।
ਆ? ਕਿੰਨੇ ਹੋਇਆ?
ਹਜ਼ਾਰ ਦੇ ਉਹਨਾਂ, ਹੋਰ ਦੇ 500 ਤਾਂ ਦੇ, ਵਧੂਗਾ ਦੇ ਦੂੰ ਤੈਨੂੰ।
ਗਿਣਤਾ ਸੀ ਇਹਨਾਂ ਨੂੰ ਪਹਿਲਾਂ।
ਲਾੜੀਆ ਵੀਡੀਓ ਬਣਦੀ ਆ ਸਾਹਮਣੇ, ਪੈਸੇ ਲੈ ਲੈ। ਤੇ ਆ ਦੇਖ, 1, 2, 3, 4, 5, 6, 7, 8, 9, 10, 11, 12, 13, 14, 15, 16, 17, 17.5।
ਇਹ ਮਾਰੂਗੀ। ਲਓ ਜੀ, ਲਓ ਜੀ, ਛੋੜ ਕਰ ਦੋ, ਆਪ ਹੀ ਛੱਡ ਦੋ ਹੁਣ।
ਮੇਰੇ ਹੱਥਾਂ 'ਚੋਂ ਪੈਸੇ ਨਹੀਂ ਤੈਨੂੰ ਉਹ ਹੋਣਗੇ।
ਛੋੜ ਹਣ ਕਾਹਦੀ ਕਰਦਾ? ਛੋੜ ਤਾਂ ਨਹੀਂ ਕਰਾਤੀ ਮੈਂ ਤਾਂ ਇਹਨੂੰ ਵੀ ਨਹੀਂ ਆਖਿਆ।
ਇਹ ਨੇ ਤਾਂ ਕੀ ਵਿਚਾਰੇ।
ਜੋ ਮਰਜ਼ੀ ਕਰਦੇ ਖੁਸ਼ੀ ਤੋਂ, ਵਪਾਰੀ ਬੰਦਾ ਹੈ ਨਾ, ਜੋ ਮਰਜ਼ੀ, ਜੋ ਤੇਰਾ ਚਿੱਤ ਕਰੇ। ਬਾਕੀ ਮੇਰੀ ਦਲਾਲੀ ਦੇ ਦੇ ਦੋਵਾਂ ਚੋਂ, ਜੋ ਮਰਜ਼ੀ ਦੇ ਦੇ। ਗਰੀਬ ਆਦਮੀ ਕੋਈ ਬਾਨ ਨਹੀਂ ਤੇਰੇ ਨਾਲ।
ਅੱਛਾ।